ਕਿ ਚੋਜੀ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਬੜੇ ਚੋਜ ਵਰਤਾਉਂਦੇ ਰਹੇ ਨੇ ਤੇ ਚੋਜ ਵਰਤਾ ਕੇ ਆਪਣੇ ਸਿੱਖਾਂ ਨੂੰ ਸਮਝਾਉਂਦੇ ਰਹੇ ਨੇ। ਉਸ ਇੱਕ ਚੋਜ ਦੇ ਵਿੱਚੋਂ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਛੋਟੀ ਜਿਹੀ ਘਟਨਾ ਮੈਂ ਆਪ ਜੀ ਨਾਲ ਸਾਂਝੀ ਕਰੂੰਗਾ। ਸਾਡਾ ਮਕਸਦ ਕੀ ਹੈ ਕਿ ਹੱਸਦੇ ਹੱਸਦੇ ਗੁਰੂ ਦੇ ਸਿਧਾਂਤ ਨਾਲ ਜੁੜੀਏ। ਇੱਕ ਛੋਟੀ ਜਿਹੀ ਕਵਿਤਾ ਹੈ। ਇੱਕ ਬੇਨਤੀ ਮੈਂ ਪਹਿਲਾਂ ਕਰਾਂ ਕਿ ਗਿਆਨ ਧਿਆਨ ਕੁਛ ਸੂਝੈ ਨਹੀਂ, ਚਤੁਰ ਕਹਾਵੈ ਪਾਂਡੇ। ਜਿੱਥੇ ਵੀ ਗੁਰਬਾਣੀ ਦੇ ਵਿੱਚ ਪੰਡਤ ਸ਼ਬਦ ਦੀ, ਪਾਂਡੇ ਸ਼ਬਦ ਦੀ ਵਰਤੋਂ ਕੀਤੀ ਗਈ ਹੈ, ਉਹਦਾ ਮਤਲਬ ਇਹ ਨਹੀਂ ਕਿ ਕਿਸੇ ਜਾਤ ਗੋਤ ਬਰਾਦਰੀ ਦੇ ਉੱਤੇ ਕਿਸੇ ਨੂੰ ਕਿਹਾ ਗਿਆ। ਇਹਦਾ ਮਤਲਬ ਹੈ ਕਿ ਆਮ ਲੋਕਾਂ ਦੀ ਲੁੱਟ ਕਰਨ ਵਾਲੇ ਧਰਮ ਦੇ ਨਾਂ ਤੇ ਲੋਕ ਉਹ ਪਾਂਡੇ ਨੇ। ਭਾਵੇਂ ਅੱਜ ਕਿਸੇ ਨੇ ਗਾਤਰਾ ਪਾਇਆ ਹੋਵੇ, ਸਿਰ ਤੇ ਦਸਤਾਰ ਬੰਨ੍ਹੀ ਹੋਵੇ, ਜੇਕਰ ਉਹ ਲੁੱਟਦਾ ਤਾਂ ਉਹ ਪਾਂਡਾ ਕਹਾਇਆ ਜਾਊਗਾ। ਸੋ ਕਵਿਤਾ ਮੈਂ ਸ਼ੁਰੂ ਕਰਨ ਜਾ ਰਿਹਾ ਜੀ, ਸ਼ਨੀ ਦੇਵਤੇ ਦਾ ਖੰਡਰ। ਆਓ ਇੱਕ ਦ੍ਰਿਸ਼ ਵਰਣਨ ਹੈ, ਅਨੰਦਪੁਰ ਦੀ ਧਰਤੀ ਦੇ ਉੱਤੇ ਚੱਲੀਏ। ਥੋੜੀ ਜਿਹੀ ਕਵਿਤਾ ਮੈਂ ਬੋਲਣੀ ਹੈ ਤੇ ਨਾਲ ਨਾਲ ਆਪ ਜੀ ਮੇਰਾ ਸਾਥ ਦਿੰਦੇ ਰਹੋ ਜੀ। ਕਿ ਭਾਗਾਂ ਭਰੀ ਧਰਤੀ ਅਨੰਦਪੁਰ ਨਾਂ ਏ, ਭਾਗਾਂ ਭਰੀ ਧਰਤੀ ਤੇ ਅਨੰਦਪੁਰ ਨਾਂ ਏ, ਜਿਹਦੇ ਉੱਤੇ ਗੁਰੂ ਦਸ਼ਮੇਸ਼ ਜੀ ਦੀ ਛਾਂ ਏ। ਕਿ ਆਨੰਦ ਦਾ ਅਨੰਦਪੁਰੀ ਮੀਂਹ ਬਰਸਾਉਂਦੀ ਹੈ, ਹਵਾ ਵਿੱਚੋਂ ਮਹਿਕ ਗੁਰਬਾਣੀ ਦੀ ਆਉਂਦੀ ਹੈ। ਆਪਾਂ ਕਿ ਆਨੰਦ ਦਾ ਅਨੰਦਪੁਰੀ ਮੀਂਹ ਬਰਸਾਉਂਦੀ ਹੈ, ਹਵਾ ਵਿੱਚੋਂ ਮਹਿਕ ਗੁਰਬਾਣੀ ਦੀ ਆਉਂਦੀ ਹੈ। ਕਿ ਜਦੋਂ ਜਦੋਂ ਪਾਤਸ਼ਾਹ ਦੀਵਾਨ ਨੂੰ ਸਜਾਉਂਦੇ ਨੇ, ਕਿ ਸੰਗਤਾਂ ਨੂੰ ਸਿੱਧਿਆਂ ਹੀ ਰੱਬ ਨਾਲ ਮਿਲਾਉਂਦੇ ਨੇ, ਸੰਗਤਾਂ ਨੂੰ ਸਿੱਧਿਆਂ ਹੀ ਰੱਬ ਨਾਲ ਮਿਲਾਉਂਦੇ ਨੇ। ਕਿ ਧੁਰ ਵਾਲੀ ਬਾਣੀ ਜਦੋਂ ਬਾਬੇ ਫਰਮਾਈ ਹੈ, ਕਿੰਨਿਆਂ ਨੂੰ ਉਹ ਭਵ ਸਾਗਰੋਂ ਤਰਾਉਂਦੇ ਨੇ। ਕਿ ਮੁਖੜੇ ਤੇ ਪਾਤਸ਼ਾਹ ਦੇ ਲਾਲੀ ਭਾ ਮਾਰਦੀ, ਮੁਖੜੇ ਤੇ ਪਾਤਸ਼ਾਹ ਦੇ ਲਾਲੀ ਭਾ ਮਾਰਦੀ, ਉਸ ਕੋਹੇ ਨੂਰ ਨੂੰ ਲੋੜ ਕੀ ਸ਼ਿੰਗਾਰ ਦੀ। ਕਿ ਉਹਦੇ ਦੋਵੇਂ ਨੈਣ ਰੱਬੀ ਨੂਰ ਨਾਲ ਦਗਦੇ, ਤੇ ਉਹਦੇ ਅੱਗੇ ਰਵ ਚੰਦ ਫਿੱਕੇ ਫਿੱਕੇ ਲੱਗਦੇ, ਉਹਦੇ ਅੱਗੇ ਰਵ ਚੰਦ ਕਿ ਫਿੱਕੇ ਫਿੱਕੇ ਲੱਗਦੇ। ਗੁਜਰੀ ਦਾ ਚੰਨ ਸੋਹਣਾ ਚਾਨਣ ਖਿਲਾਰਦਾ, ਤਾਰ ਦਿੰਦਾ ਜੀਹਤੇ ਵੀ ਸਵੱਲੀ ਨਿਗਾਹ ਮਾਰਦਾ, ਰੂਪ ਉਹ ਕਾਲ ਦਾ ਬੈਠਾ ਫਰਮਾਵਦਾ, ਸੰਗਤਾਂ ਦੇ ਨਾਲ ਨਿੱਘੀ ਮਿੱਠੀ ਸਾਂਝ ਪਾਵਦਾ। ਉਹ ਮਿੱਠੇ ਬੋਲ ਸੁਣ ਫੁੱਲ ਮੱਲੋ ਮੱਲੀ ਖਿੜਦੇ, ਰੂਹਾਨੀਅਤ ਵਾਲੇ ਸਾਰੇ ਰਾਗ ਆਪੇ ਛਿੜਦੇ, ਰੂਹਾਨੀਅਤ ਵਾਲੇ ਸਾਰੇ ਰਾਗ ਆਪੇ ਛਿੜਦੇ। ਕਿ ਇੱਕ ਇੱਕ ਬੋਲ ਜਿਵੇਂ ਖੜਗ ਗਿਆਨ ਦੀ, ਉਹ ਦੱਸਾਂ ਕੀ ਮੈਂ ਸ਼ੋਭਾ ਉਸ ਸ਼ਹਿਨਸ਼ਾਹ ਦੀ ਸ਼ਾਨ, ਦੱਸਾਂ ਕੀ ਮੈਂ ਸ਼ੋਭਾ ਉਸ ਸ਼ਹਿਨਸ਼ਾਹ ਦੀ ਸ਼ਾਨ ਦੀ। ਵੇਖ ਕੇ ਮਾਹੌਲ ਪਿਆਰ ਮੱਲੋ ਮੱਲੀ, ਵੇਖ ਕੇ ਮਾਹੌਲ ਪਿਆਰ ਮੱਲੋ ਮੱਲੀ ਫੁੱਟਦਾ, ਮਾਇਆ ਦੇ ਜੰਜਾਲਾਂ ਤੋਂ ਤੜਕ ਮਨ ਟੁੱਟਦਾ, ਉਹ ਦੱਸਿਆ ਨਾ ਜਾਵੇ ਫਿਰ ਹਾਲ ਉਦੋਂ ਦਿਲ ਦਾ, ਕਾਲਜੇ ਨੂੰ ਸੱਚੀਓ ਸਕੂਨ ਜਿਹਾ ਮਿਲਦਾ, ਕਿ ਕਾਲਜੇ ਨੂੰ ਸੱਚੀਓ ਸਕੂਨ ਜਿਹਾ ਮਿਲਦਾ। ਕਿ ਸਿਦਕੀ ਅਡੋਲ ਹੈ ਤੇ ਮਨ ਵਾਲਾ ਮੋਜੀ ਹੈ। ਚੋਜ ਸ਼ੁਰੂ ਹੋਣ ਜਾ ਰਿਹਾ ਜੀ। ਕਿ ਸਿਦਕੀ ਅਡੋਲ ਹੈ, ਮਨ ਵਾਲਾ ਮੋਜੀ ਹੈ, ਸਿਫਤ ਹੈ ਉਹਦੀ, ਉਹ ਚੋਜੀਆਂ ਦਾ ਚੋਜੀ ਹੈ। ਕਰ ਕਰ ਚੋਜ ਸਿੱਖਾਂ ਤਾਈਂ ਸਮਝਾਉਂਦਾ ਏ, ਉਹ ਚੋਜੀਆਂ ਦਾ ਚੋਜ ਹੈ ਤੇ ਚੋਜ ਵਰਤਾਉਂਦਾ ਹੈ। ਉਹ ਚੋਜੀਆਂ ਦਾ ਚੋਜ ਹੈ ਤੇ ਚੋਜ ਵਰਤਾਉਂਦਾ ਏ, ਕਰ ਕਰ ਚੋਜ ਸਿੱਖਾਂ ਤਾਈਂ ਸਮਝਾਉਂਦਾ ਏ। ਕਿ ਇੱਕ ਵਾਰ ਗੁਰਾਂ ਕੋਲੋਂ ਬੇਦਵਾਸੀ ਲੰਘਿਆ। ਬੇਦਵਾ ਜੀ ਕਹਿੰਦੇ ਨੇ ਉਸ ਪੰਡਤ ਨੂੰ ਜਿਹੜਾ ਸ਼ਨੀ ਦਾ ਦਾਨ ਮੰਗਦਾ। ਕਿ ਇੱਕ ਵਾਰ ਗੁਰਾਂ ਕੋਲੋਂ ਬੇਦਵਾਸੀ ਲੰਘਿਆ ਤੇ ਸ਼ਨੀ ਵਾਲਾ ਦਾਨ ਉਹਨੇ ਗੁਰਾਂ ਕੋਲੋਂ ਮੰਗਿਆ। ਕਿ ਗੁਰੂ ਕਹਿੰਦੇ ਦਾਨ ਵਾਲੀ ਕਿਹੜੀ ਵੱਡੀ ਗੱਲ ਹੈ, ਚੰਗਾ ਹੋਵੇ ਹੋਵੇ ਜੇ ਸਮੱਸਿਆ ਦਾ ਹੱਲ ਹੈ। ਕਿ ਲੱਗਦਾ ਤਾਂ ਸਾਨੂੰ ਵੀ ਹੈ ਸ਼ਨੀ ਹੋਇਆ ਭਾਰੀ ਹੈ, ਚਿੱਤ ਸਾਡਾ ਕਾਹਲਾ ਪਈ ਜਾਂਦਾ ਬਾਰੋ ਬਾਰੀ ਹੈ। ਕਿ ਸ਼ਨੀ ਦਾ ਗ੍ਰਹਿ ਛੇਤੀ ਸਿਰ ਤੋਂ ਹਟਾਓ ਜੀ, ਜੋ ਕੁਝ ਚਾਹੀਦਾ ਹੈ ਮੰਗ ਕੇ ਲੈ ਜਾਓ, ਜੋ ਕੁਝ ਚਾਹੀਦਾ ਮੰਗ ਕੇ ਲੈ ਜਾਓ ਜੀ। ਪੱਕੇ ਤੌਰ ਉੱਤੇ ਤੁਸੀਂ ਕੱਢੋ ਇਹ ਕੰਡਾ ਜੀ, ਕਿ ਸ਼ਨੀ ਦੇਵਤੇ ਦਾ ਗੁੱਸਾ ਛੇਤੀ ਕਰੋ ਠੰਡਾ ਜੀ, ਸ਼ਨੀ ਦੇਵਤੇ ਦਾ ਗੁੱਸਾ ਛੇਤੀ ਕਰੋ ਠੰਡਾ ਜੀ। ਕਿ ਸ਼ਨੀ ਵਾਲਾ ਦਾਨ ਗੁਰੂ ਘਰ ਦੇ ਭੰਡਾਰ ਚੋਂ ਆਉਂਦੇ ਸ਼ਨੀਵਾਰ ਆ ਕੇ ਲੈ ਜਾਓ ਦਰਬਾਰ ਚੋਂ, ਆਉਂਦੇ ਸ਼ਨੀਵਾਰ ਆ ਕੇ ਲੈ ਜਾਓ ਦਰਬਾਰ ਚੋਂ। ਕਹਿੰਦੇ ਨਾਲ ਇੱਕ ਗੁਰਾਂ ਦੇ ਸਿੱਖ ਜਾਂਦਾ ਤੁਰਿਆ, ਨਾਲ ਇੱਕ ਗੁਰਾਂ ਦੇ ਸਿੱਖ ਜਾਂਦਾ ਤੁਰਿਆ, ਕਿ ਡੌਰ ਭੌਰ ਹੋ ਗਿਆ ਤੇ ਖਿਆਲ ਇੱਕ ਫੁਰਿਆ ਕਿ ਹੋਈ ਕੀ ਹੈ ਗੱਲ, ਗੁਰੂ ਕਹੀ ਕੀ ਜਾਂਦੇ ਐ, ਪਹਿਲਾਂ ਕਿਹੜਾ ਇਹ ਸ਼ਨੀ ਦੇਵਤੇ ਦੀ ਖਾਂਦੇ ਆ, ਪਹਿਲਾਂ ਕਿਹੜਾ ਇਹ ਸ਼ਨੀ ਦੇਵਤੇ ਦੀ ਖਾਂਦੇ ਐ। ਸੋਚਦਾ ਏ ਸਿੱਖ ਗੁਰੂ ਚੋਜ ਕੋਈ ਕਰੂਗਾ, ਉਹ ਦਸ਼ਮੇਸ਼ ਪਿਤਾ ਥੋੜਾ ਮੇਰਾ ਸ਼ਨੀ ਕੋਲੋਂ ਡਰੂਗਾ, ਦਸ਼ਮੇਸ਼ ਪਿਤਾ ਥੋੜਾ ਮੇਰਾ ਸ਼ਨੀ ਕੋਲੋਂ ਡਰੂਗਾ। ਸੋਚਦਾ ਏ ਪਾਂਡਾ ਗੁਰੂ ਭਲਾ ਜਜਮਾਨ ਹੈ। ਹੁਣ ਪਾਂਡਾ ਵੀ ਸੋਚਦਾ ਜੀ, ਕਹਿੰਦੇ ਸੋਚਦਾ ਏ ਪਾਂਡਾ ਗੁਰੂ ਭਲਾ ਜਜਮਾਨ ਹੈ, ਸ਼ਨੀ ਦੇਵਤੇ ਦਾ ਜਿਹੜਾ ਦੇਣਾ ਚਾਹੁੰਦਾ ਦਾਨ ਹੈ, ਸ਼ਨੀ ਦੇਵਤਾ ਤਾਂ ਹੁਣ ਮੈਨੂੰ ਪਾਰ ਲਾਊਗਾ, ਗੁਰੂ ਦਰਬਾਰ ਵਿੱਚੋਂ ਮੋਟਾ ਮਾਲ ਆਊਗਾ। ਕਿ ਗੁਰਾਂ ਨੂੰ ਇਹ ਕਹਿੰਦਾ ਦਾਨ ਰੱਖਿਓ ਤਿਆਰ ਜੀ, ਤੁਹਾਡੇ ਤੋਂ ਕਰੋਪੀ ਲਾ ਦੂੰ ਆਉਂਦੇ ਸ਼ਨੀਵਾਰ, ਤੁਹਾਡੇ ਤੋਂ ਕਰੋਪੀ ਲਾ ਦੂੰ ਆਉਂਦੇ ਸ਼ਨੀਵਾਰ ਜੀ। ਹੁਣ ਪਾਂਡਾ ਕਰੇ ਇੰਤਜ਼ਾਰ ਸ਼ਨੀਵਾਰ ਦਾ, ਕਿ ਪੱਥਰ ਦੇ ਸ਼ਨੀ ਉੱਤੇ ਰੋਜ਼ ਪੋਚਾ ਮਾਰਦਾ, ਕਿ ਮੁੱਕੀਆਂ ਉਡੀਕਾਂ ਸ਼ਨੀਵਾਰ ਦੀ ਸਵੇਰ। ਸ਼ਨੀਵਾਰ ਆ ਗਿਆ ਜੀ, ਮੁੱਕੀਆਂ ਉਡੀਕਾਂ ਸ਼ਨੀਵਾਰ ਦੀ ਸਵੇਰ ਹੈ, ਸੱਜਰੇ ਹੀ ਉੱਠਿਆ ਨਾ ਪਾਂਡੇ ਕੀਤੀ ਦੇਰ ਹੈ, ਕੱਦੂ ਵਾਂਗੂ ਫੁੱਲਿਆ ਤੇ ਭਾਰ ਹੀ ਉਹਦਾ ਵਾਧਿਆ, ਉੱਗਿਆ ਨਹੀਂ ਹੁੰਦਾ ਜਿਵੇਂ ਮਧਰਾ ਜਿਹਾ ਕੱਦ ਆ, ਉੱਗਿਆ ਨਹੀਂ ਹੁੰਦਾ ਜਿਵੇਂ ਮਧਰਾ ਜਿਹਾ ਕੱਦ ਆ। ਵੱਡੇ ਸਾਰੇ ਮੂੰਹ ਉੱਤੇ ਨਿੱਕੀਆਂ ਨੇ ਅੱਖੀਆਂ, ਕਿਸੇ ਨੇ ਮਤੀਰੇ ਉੱਤੇ ਲੈਚੀਆਂ ਜਿਉਂ ਰੱਖੀਆਂ, ਕਿ ਕੋਕਲਾ ਮਿਰਚ ਜਿਹੀ ਮੋਟੀ ਉਹਦੀ ਨਾਸ ਆ, ਕੋਕਲਾ ਮਿਰਚ ਜਿਹੀ ਮੋਟੀ ਉਹਦੀ ਨਾਸ ਆ, ਢਿੱਡ ਉੱਤੇ ਲਮਕਦਾ ਮੱਝ ਵਾਂਗੂ ਮਾਸ ਆ, ਬੰਜਰ ਜ਼ਮੀਨ ਵਾਂਗੂ ਗੰਜੀ ਉਹਦੀ ਟਿੰਡ ਆ, ਤੇ ਦਾਨ ਪੂਰਾ ਲੈ ਕੇ ਜਾਊਂ ਅੱਜ ਉਹਦੀ ਹਿੰਡ ਆ, ਦਾਨ ਪੂਰਾ ਲੈ ਕੇ ਜਾਊਂ ਅੱਜ ਉਹਦੀ ਹਿੰਡ ਹੈ। ਟਿੰਡੇ ਤੇ ਉਹਦੇ ਇੱਕ ਬੋਦੀ ਵੀ ਹੈ ਲਟਕੇ, ਮੰਜੇ ਤੋਂ ਉੱਠ ਕੇ ਉਹ ਹਾਥੀ ਵਾਂਗੂ ਮਟਕੇ, ਕਿ ਛੇਤੀ ਛੇਤੀ ਉੱਠਿਓ ਸ਼ੁਕਰ ਮਨਾਵਦਾ, ਸਵੇਰ ਵਾਲੇ ਕਾਹਲੀ ਕਾਹਲੀ ਕੰਮ ਜੇ ਮੁਕਾਵਦਾ, ਕਿੱਕਰ ਦੀ ਦਾਤਣ ਨੂੰ ਦੰਦਾਂ ਤੇ ਘਸਾ ਕੇ, ਠੰਡੇ ਠੰਡੇ ਪਾਣੀ ਨਾਲ ਉਹ ਛੇਤੀ ਛੇਤੀ ਨਹਾ ਕੇ, ਮੋਟੇ ਜਿਹੇ ਢਿੱਡ ਉੱਤੇ ਚਿੱਟਾ ਝੱਗਾ ਟੰਗਿਆ, ਤੇ ਖੀਰ ਪੂੜੇ ਖਾ ਕੇ, ਖੀਰ ਪੂੜੇ ਖਾ ਕੇ ਉਹ ਵੀ ਕਿਤੋਂ ਹੋਣਾ ਮੰਗਿਆ, ਕਿ ਧੋਤੀ 6 ਗੱਜ ਦੀ, ਧੋਤੀ 6 ਗੱਜ ਦੀ ਤੇੜ ਨੂੰ ਚੜਾ ਕੇ, ਮੱਥੇ ਉੱਤੇ ਗਿੱਠ ਜਿੱਡਾ ਟਿੱਕਾ ਇੱਕ ਲਾ ਕੇ, ਕਿ ਨਿੱਕਾ ਜਿਹਾ ਲੀੜਾ ਇੱਕ ਮੋਢੇ ਉੱਤੇ ਧਰ ਕੇ ਤੁਰ ਪਿਆ ਜੈ ਸ਼ਨੀ ਮਹਾਰਾਜ ਕਰਕੇ, ਤੁਰ ਪਿਆ ਜੈ ਸ਼ਨੀ ਮਹਾਰਾਜ ਕਰਕੇ। ਫਿਰ ਕਹਿੰਦਾ ਦੋ ਖੋਤਿਆਂ ਦੇ ਉੱਤੇ ਖੁਰਜੀਆਂ ਟੰਗੀਆਂ, ਖੁਰਜੀਆਂ ਟੰਗ ਲੀਆਂ। ਇੰਨਾ ਸੋਚਦਾ ਇਹਨਾਂ ਵਿੱਚ ਪਾਉ ਚੀਜ਼ਾਂ ਮੰਗੀਆਂ, ਕਿ ਅੱਗੇ ਅੱਗੇ ਆਪ ਪਿੱਛੇ ਪਿੱਛੇ ਖੋਤੇ ਤੁਰਦੇ, ਤੇ ਤੁਰਦੇ ਨੂੰ ਮਨ 'ਚ ਖਿਆਲ ਕਈ ਫੁਰਦੇ, ਕਿ ਸੋਚਦਾ ਸ਼ਾਨ ਗੁਰੂ ਘਰ ਦੀ ਨਿਰਾਲੀ ਐ, ਸੋਚਦਾ ਸ਼ਾਨ ਗੁਰੂ ਘਰ ਦੀ ਨਿਰਾਲੀ ਐ, ਭਰ ਕੇ ਲਿਆਉਂ ਜਿਹੜਾ ਹੱਥ ਮੇਰਾ ਖਾਲੀ ਐ। ਗੁਰੂ ਅੱਜ ਸਿੱਖਾਂ ਦਾ ਮੇਰਾ ਕਿਹਾ ਮੰਨੂਗਾ, ਮੈਂ ਜੋ ਵੀ ਕਹੂੰਗਾ ਉਹੀ ਨਾਲ ਬੰਨੂਗਾ। ਕਹਿੰਦਾ ਐਸਾ ਵਹਿਮ ਪਾਉਂ ਸ਼ਨੀ ਦੇਵਤੇ ਦੇ ਡਰ ਦਾ, ਵੇਖਿਓ ਤਾਂ ਸਹੀ ਗੁਰੂ ਤਰਲੇ ਜੇ ਕਰਦਾ, ਵੇਖਿਓ ਤਾਂ ਸਹੀ ਗੁਰੂ ਤਰਲੇ ਜੇ ਕਰਦਾ। ਹੱਥ ਜੋੜ ਜਦੋਂ ਗੁਰੂ ਮੇਰੇ ਅੱਗੇ ਬਹੂਗਾ, ਹਰ ਇੱਕ ਸਿੱਖ ਮੇਰੀ ਵਾਹ ਵਾਹ ਕਹੂਗਾ। ਕਹਿੰਦੇ ਗੁਰੂ ਨਾਲੋਂ ਵੱਡਾ ਖੋਰੇ ਮੈਨੂੰ ਲੈਣ ਮੰਨ ਵੀ, ਜੈ ਸ਼ਨੀ ਦੇਵ ਫਿਰ ਹੋ ਜੂ ਧੰਨ ਧੰਨ ਵੀ, ਜੈ ਸ਼ਨੀ ਦੇਵ ਫਿਰ ਹੋ ਜੂ ਧੰਨ ਧੰਨ ਵੀ। ਫਿਰ ਕਹਿੰਦੇ ਪਹੁੰਚਿਆ ਟਿਕਾਣੇ ਤੇ, ਅਗਲਾ ਕਾਂਡ ਹੈ ਜੀ ਕਵਿਤਾ ਦਾ। ਪਹੁੰਚਿਆ ਟਿਕਾਣੇ ਤੇ ਧੀਮੀ ਹੋ ਗਈ ਚਾਲ ਆ, ਸਾਹਮਣੇ ਆ ਸਜਿਆ ਗੁਰਾਂ ਦਾ ਪੰਡਾਲ, ਸਾਹਮਣੇ ਆ ਸਜਿਆ ਗੁਰਾਂ ਦਾ ਪੰਡਾਲ ਆ, ਸੋਹਣਾ ਹੈ ਪੰਡਾਲ ਇੱਕ ਵੱਖਰਾ ਨਿਖਾਰਿਆ, ਮਹਿਲਾਂ ਨੂੰ ਵੀ ਮਾਤ ਪਾਉਂਦਾ ਗੁਰੂ ਦਰਬਾਰ, ਮਹਿਲਾਂ ਨੂੰ ਵੀ ਮਾਤ ਪਾਉਂਦਾ ਗੁਰੂ ਦਰਬਾਰ ਹੈ। ਦੂਰ ਤੇ ਦਰਾਡਿਓਂ ਸੰਗਤ ਹੋਈ ਆਈ ਹੈ, ਚੌਂਕੜੀਆਂ ਮਾਰ ਬੈਠੇ ਸਾਰੇ ਮਾਈ ਭਾਈ ਹੈ, ਸੇਵਾਦਾਰ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ, ਕਿ ਬੜਾ ਹੀ ਸੁਚੱਜਾ ਪ੍ਰਬੰਧ ਉਹ ਚਲਾ ਰਹੇ ਨੇ, ਬੜਾ ਹੀ ਸੁਚੱਜਾ ਪ੍ਰਬੰਧ ਉਹ ਚਲਾ ਰਹੇ ਨੇ। ਇੱਕ ਸਿੱਖ ਬਾਣੀ ਉੱਤੇ ਚੌਰ ਹੈ ਚਲਾਵਦਾ, ਤੇ ਸਾਹਮਣੇ ਨਜ਼ਰ ਦਸ਼ਮੇਸ਼ ਪਿਤਾ ਆਵਦਾ, ਸਾਹਮਣੇ ਨਜ਼ਰ ਦਸ਼ਮੇਸ਼ ਪਿਤਾ ਆਵਦਾ, ਦੂਰ ਤੋਂ ਹੀ ਕਲਗੀ ਦੀ ਪੈਂਦੀ ਲਿਸ਼ਕੋਰਿਆ, ਉਸ ਸ਼ਹਿਨਸ਼ਾਹ ਜਿਹਾ ਦੂਜਾ ਨਾ ਕੋਈ ਹੋ ਰਿਹਾ, ਉਸ ਸ਼ਹਿਨਸ਼ਾਹ ਜਿਹਾ ਦੂਜਾ ਨਾ ਕੋਈ ਹੋ ਰਿਹਾ। ਕਿ ਵੇਦਵੇ ਨਾਲ ਦੋਵੇਂ ਖੋਤੇ ਬਾਹਰ ਖੜੇ, ਦੋਵੇਂ ਖੋਤੇ ਬਾਹਰ ਖੜੇ ਕਰਕੇ, ਬੇਦਵੇ ਨੇ ਦੋਵੇਂ ਖੋਤੇ ਬਾਹਰ ਖੜੇ ਕਰਕੇ, ਮੋਢੇ ਵਾਲੇ ਪਰਨੇ ਨੂੰ ਟਿੰਡ ਉੱਤੇ ਧਰ ਕੇ ਤੁਰ ਪਿਆ ਪਾਂਡਾ ਫਿਰ ਟਾਪ ਗੇਅਰ ਪਾ ਕੇ। ਕੀਤੀ ਹੈ ਨਮਸਕਾਰ ਗੁਰਾਂ ਕੋਲ ਆ ਕੇ, ਕੀਤੀ ਹੈ ਨਮਸਕਾਰ ਗੁਰਾਂ ਕੋਲ ਆ ਕੇ। ਹਾਂਜੀ ਮਹਾਰਾਜ, ਉਹ ਤੁਸਾਂ ਕੀਤਾ ਮੈਨੂੰ ਯਾਦ ਹੈ, ਕੰਮ ਕੋਈ ਸਵਾਰੂ ਤੁਹਾਡਾ ਮੇਰਾ ਵੱਡਾ ਭਾਗ ਹੈ। ਉਹ ਗੁਰੂ ਕਹਿਣ ਲੱਗੇ, ਤੈਨੂੰ ਪਤਾ ਹੈ ਸਾਰੀ ਗੱਲ ਦਾ, ਸ਼ਨੀ ਪ੍ਰਕੋਪ ਸਾਡੇ ਉੱਤੇ ਪਿਆ ਚੱਲਦਾ। ਉਹ ਵੇਖ ਤਾਂ ਸਹੀ ਹੱਥਾਂ ਦੀਆਂ ਲੀਕਾਂ ਕੀ ਕਹਿੰਦੀਆਂ, ਕਿ ਬੁਰੀਆਂ ਬਲਾਵਾਂ ਸਾਡੇ ਉੱਤੇ ਕਾਹਤੋਂ ਬਹਿੰਦੀਆਂ, ਬੁਰੀਆਂ ਬਲਾਵਾਂ ਸਾਡੇ ਉੱਤੇ ਕਾਹਤੋਂ ਬਹਿੰਦੀਆਂ। ਉਹ ਗੜਬੜ ਕੀ ਹੈ ਦੱਸ, ਵੇਖ ਮੇਰੀ ਰਾਸ਼ੀ ਨੂੰ, ਉਹ ਫੇਰਾ ਤਾਂ ਨਹੀਂ ਪਾਉਣਾ ਪਊ ਬਨਾਰਸ ਕਾਸ਼ੀ ਨੂੰ, ਫੇਰਾ ਤਾਂ ਨਹੀਂ ਪਾਉਣਾ ਪਊ ਬਨਾਰਸ ਕਾਸ਼ੀ ਨੂੰ। ਸੋਚਦਾ ਏ ਪਾਂਡਾ, ਮੋਟਾ ਹੱਥ ਗਿਆ ਲੱਗ ਜੀ, ਗੁਰੂ ਨੂੰ ਡਰਾ ਕੇ ਚੰਗੀ ਤਰ੍ਹਾਂ ਲਈਏ ਠੱਗ ਜੀ। ਕਿ ਦਸਵੇਂ ਪਿਤਾ ਦੇ ਵੱਲ ਨਿਗਾਹ ਜੀ ਟਿਕਾ ਕੇ ਕਹਿਣ ਲੱਗਾ ਬੇਦਵਾ ਧੌਣ ਜੀ ਹਿਲਾ ਕੇ, ਮਹਾਰਾਜ ਮਹਾਰਾਜ, ਉਹ ਤੁਹਾਡੇ ਉੱਤੇ ਸਾੜ ਸਤੀ ਛਾਈ ਐ, ਸ਼ਨੀ ਦੀ ਦਸ਼ਾ ਤਾਂ ਬੁਰੀ ਤਰ੍ਹਾਂ ਹੋਈ ਛਾਈ ਐ। ਉਹ ਛੇਤੀ ਛੇਤੀ ਇਹਦਾ ਹੱਲ ਪੈਣਾ ਹੁਣ ਲੱਭਣਾ ਨਹੀਂ, ਇਸ ਸ਼ਨੀ ਨੇ ਸੌਖਾ ਨਹੀਂ ਹੈ ਛੱਡਣਾ, ਨਹੀਂ ਇਸ ਸ਼ਨੀ ਨੇ ਸੌਖਾ ਨਹੀਂ ਇਹਨੇ ਛੱਡਣਾ। ਤੇ ਫੇਰ ਕਹਿੰਦਾ ਸਵਾ ਮਣ ਮਾਂਹ ਦੀ ਦਾਲ, ਸਵਾ ਮਣ ਮਾਂਹ ਦੀ ਦਾਲ ਦੇਣੀ ਪਊ ਦਾਲ ਜੀ, ਮਾਟੀ ਇੱਕ ਤੇਲ ਦਾ ਸਰੋਂ ਦਾ ਹੋਵੇ ਨਾਲ ਜੀ। ਸਵਾ ਮਣ ਕਾਲੇ ਮਾਂਹ ਦੀ ਦੇਣੀ ਪਊ ਦਾਲ ਜੀ, ਮਾਟੀ ਇੱਕ ਤੇਲ ਦਾ ਸਰੋਂ ਦਾ ਹੋਵੇ ਨਾਲ ਜੀ। ਸਵਾ ਮਣ ਲੋਹਾ ਕਾਲੇ ਕੱਪੜੇ ਦਾ ਥਾਨ ਜੀ, ਤੇ ਥੋੜੀ ਬਹੁਤੀ ਮਾਇਆ ਨਾਲੇ ਦੇਣੀ ਪਊ ਦਾਨ, ਥੋੜੀ ਬਹੁਤੀ ਮਾਇਆ ਨਾਲੇ ਦੇਣੀ ਪਊ ਦਾਨ ਜੀ। ਉਹ ਗੁਰੂ ਕਹਿੰਦੇ ਸਾਰਾ ਦਾਨ ਮਿਲੂ ਜੋ ਵੀ ਮੰਗਿਆ, ਪਰ ਅੱਗੋਂ ਤਾਂ ਨਾ ਸ਼ਨੀ ਦੇਵ ਕਰੂ ਸਾਨੂੰ ਤੰਗਿਆ, ਅੱਗੋਂ ਤਾਂ ਨਾ ਸ਼ਨੀ ਦੇਵ ਕਰੂ ਸਾਨੂੰ ਤੰਗਿਆ। ਦਾਨ ਵਾਲੀ ਵਾਰੀ ਭਾਵੇਂ ਬੰਨ ਲੋ ਛਮਾਹੀ ਦੀ, ਸ਼ਨੀ ਦੀ ਕਰੋਪੀ ਵਸ ਦੂਰ ਹੋਣੀ ਚਾਹੀਦੀ, ਸ਼ਨੀ ਦੀ ਕਰੋਪੀ ਵਸ ਦੂਰ ਹੋਣੀ ਚਾਹੀਦੀ। ਕਿ ਗੁਰਾਂ ਨੇ ਦੀਵਾਨ ਨੰਦ ਚੰਦ ਨੂੰ ਬੁਲਾਇਆ ਏ, ਬੇਦਵੇ ਨੂੰ ਦੇਵੋ ਦਾਨ ਹੁਕਮ ਸੁਣਾਇਆ ਏ। ਰੱਸੇ ਰੁੱਸੇ ਨਾਲ ਸਭ ਵਸਤਾਂ ਨੇ ਬੱਧੀਆਂ, ਤੇ ਸੰਗਤਾਂ ਦੇ ਸਾਹਮਣੇ ਫਿਰ ਖੋਤਿਆਂ ਤੇ ਲੱਦੀਆਂ। ਮੋਟਾ ਦਾਨ ਲੈ ਕੇ ਪਾਂਡਾ ਫੁੱਲਾਂ ਨਾਲ ਸਮਾਵਦਾ, ਖੁਰਜੀਆਂ ਭਰ ਕੇ ਆ ਬਾਹਰ ਵੱਲ ਜਾਂਦਾ, ਖੁਰਜੀਆਂ ਭਰ ਕੇ ਆ ਬਾਹਰ ਵੱਲ ਜਾਂਦਾ। ਕਿ ਖੋਤਿਆਂ ਦੀ ਜੂਨ ਬੁਰੀ, ਡਾਢਾ ਭਾਰ ਢੋਰੇ, ਸ਼ਨੀ ਦੀ ਕਰੋਪੀ ਦਾ ਤਾਂ ਇਹ ਸ਼ਿਕਾਰ ਹੋ ਰਹੇ, ਸ਼ਨੀ ਦੀ ਕਰੋਪੀ ਦਾ ਤਾਂ ਇਹ ਸ਼ਿਕਾਰ ਹੋ ਰਹੇ। ਕਿ ਮੁੱਖ ਗੰਢ ਹੈ ਜੀ ਕਵਿਤਾ ਦਾ। ਇਸ ਵਰਤਾਰੇ ਤੋਂ ਸੰਗਤ ਹੈਰਾਨ ਸੀ, ਇਸ ਵਰਤਾਰੇ ਤੋਂ ਸੰਗਤ ਹੈਰਾਨ ਸੀ, ਵਾਪਰੀ ਕੀ ਖੇਡ ਕਈ ਹੋਏ ਪਰੇਸ਼ਾਨ ਸੀ। ਕਈਆਂ ਨੂੰ ਤਾਂ ਪਤਿਆਂ ਨਹੀਂ ਲੱਗਿਆ ਇਹ ਗੱਲ ਦਾ, ਦੇਖਦੇ ਹੋ ਰਹੇ ਕਿ ਡਰਾਮਾ ਜਿਹਾ ਚੱਲਦਾ, ਦੇਖਦੇ ਹੋ ਰਹੇ ਕਿ ਡਰਾਮਾ ਜਿਹਾ ਚੱਲਦਾ।
ਕਈ ਡੁੰਨ ਪੱਟੇ ਅੱਖਾਂ ਪਾੜ ਪਾੜ ਝਾਕਦੇ, ਸਹੀ ਕੀਤਾ ਗੁਰਾਂ ਨੇ ਕਈ ਤਾਂ ਇਹ ਆਖਦੇ, ਸਹੀ ਕੀਤਾ ਗੁਰਾਂ ਨੇ ਕਈ ਤਾਂ ਇਹ ਆਖਦੇ। ਕਈਆਂ ਨੂੰ ਪਤਾ ਹੈ ਵੀ ਗਲਤ ਹੋਈ ਜਾਂਦਾ ਹੈ, ਕਈਆਂ ਨੂੰ ਪਤਾ ਹੈ ਵੀ ਗਲਤ ਹੋਈ ਜਾਂਦਾ ਹੈ, ਡਰਦਾ ਨਾ ਕੋਈ ਪਰ ਮਸਲੇ 'ਚ ਆਂਦਾ ਹੈ। ਤੇ ਹਿੰਮਤੀ ਸੀ ਕੁਝ ਤੇ ਸੁਚੇਤ ਰਹਿੰਦੇ ਰੋਜ਼ ਸੀ, ਕਲਗੀਆਂ ਵਾਲੇ ਦਾ ਉਹ ਬੁੱਝ ਗਏ ਚੋਜ ਸੀ, ਕਲਗੀਆਂ ਵਾਲੇ ਦਾ ਉਹ ਬੁੱਝ ਗਏ ਚੋਜ ਸੀ। ਉੱਠੇ ਦਰਬਾਰ ਚੋਂ ਉਹ ਫਰਜ਼ ਪਛਾਣ ਕੇ ਤੇ ਬੇਦਵੇ ਨੂੰ ਘੇਰ ਲਿਆ ਖੇਤਾਂ ਵਿੱਚ ਆਣ ਕੇ, ਬੇਦਵੇ ਨੂੰ ਘੇਰ ਲਿਆ ਖੇਤਾਂ ਵਿੱਚ ਆਣ ਕੇ। ਉਹ ਪੰਡਤ ਜੀ ਰੁਕ ਜੋ, ਉਹ ਜਾਈ ਜਾਂਦੇ ਕੱਲੇ ਉਹ ਸਮਾਨ ਗੁਰੂ ਘਰ ਦਾ ਕਿੱਥੇ ਲੈ ਕੇ ਚੱਲੇ ਹੋ, ਸਮਾਨ ਗੁਰੂ ਘਰ ਦਾ ਕਿੱਥੇ ਲੈ ਕੇ ਚੱਲੇ ਹੋ। ਉਹ ਬੇਦਵੇ ਨੇ ਵੇਖਿਆ ਦਮਾਲੇ ਵਾਲੇ ਸਿੰਘਾਂ ਨੂੰ, ਸ਼ਸਤਰ ਧਾਰੀਆਂ ਨੂੰ, ਘੋੜੇ ਤੇ ਨਿਹੰਗਾਂ ਨੂੰ, ਡਰਿਆ ਜਾਂ ਫਿਰ ਮੂੰਹੋਂ ਆਖਦਾ ਏ ਬੋਲ ਕੇ, ਤੁਹਾਡੇ ਗੁਰੂ ਨੇ ਦਿੱਤਾ ਇਹ ਸ਼ਨੀਦਾਨ ਤੋਲ ਕੇ, ਤੁਹਾਡੇ ਗੁਰੂ ਨੇ ਦਿੱਤਾ ਇਹ ਸ਼ਨੀਦਾਨ ਤੋਲ ਕੇ। ਉਹ ਤੁਸੀਂ ਕਾਹਤੋਂ ਪਿੱਛੇ ਪੈ ਗਏ? ਬੋਲਦਾ ਏ ਡਰਦਾ, ਕਹਿੰਦਾ ਦਾਨ ਨੂੰ ਹਜਮ ਬਸ ਬਾਹਮਣੀ ਕਰਦਾ, ਦਾਨ ਨੂੰ ਹਜਮ ਬਸ ਬਾਹਮਣੀ ਕਰਦਾ। ਆਖਿਆ ਏ ਸਿੱਖਾਂ ਬੇਦਵੇ ਨੂੰ ਸਤਿਕਾਰ ਨਾਲ ਰੱਖ ਦਿਓ ਇੱਥੇ ਸਾਰੀ ਵਸਤ ਪਿਆਰ ਨਾਲ, ਕਿ ਜਾਣਦੇ ਆਂ ਅਸੀਂ ਕਿੱਥੇ ਕਿਹੜੀ ਚੀਜ਼ ਘੱਲਣੀ, ਗੁਰੂ ਦਿਆਂ ਸਿੱਖਾਂ ਅੱਗੇ ਤੇਰੀ ਨਹੀਂ ਉਹ ਚੱਲਣੀ, ਗੁਰੂ ਦਿਆਂ ਸਿੱਖਾਂ ਅੱਗੇ ਤੇਰੀ ਨਹੀਂ ਉਹ ਚੱਲਣੀ। ਕਿ ਦੌੜ ਗਿਆ ਪਾਂਡਾ ਸਾਰਾ ਛੱਡ ਕੇ ਸਮਾਨ ਆ, ਸਿੱਖਾਂ ਅੱਗੇ ਨਹੀਂ ਉਹ ਚੱਲੀ ਝੂਠ ਦੀ ਦੁਕਾਨ ਆ, ਸਿੱਖਾਂ ਅੱਗੇ ਨਹੀਂ ਉਹ ਚੱਲੀ ਝੂਠ ਦੀ ਦੁਕਾਨ ਆ। ਸੋਚਦਾ ਹੈ ਪਾਂਡਾ ਕਿੱਥੋਂ ਲੈ ਬੈਠਾ ਪੰਗਾ ਸੀ, ਇਹਦੇ ਨਾਲੋਂ ਨਾ ਹੀ ਜਾਂਦਾ ਤਾਂ ਹੀ ਮੈਂ ਚੰਗਾ ਸੀ, ਇਹਦੇ ਨਾਲੋਂ ਨਾ ਹੀ ਜਾਂਦਾ ਤਾਂ ਹੀ ਮੈਂ ਚੰਗਾ ਸੀ। ਚੁੱਕ ਕੇ ਸਮਾਨ ਸਿੱਖ ਲੈ ਗਏ ਗੁਰੂ ਘਰ ਨੂੰ, ਕੱਟ ਦਿੱਤਾ ਸ਼ਨੀ ਜਿਹੇ ਵਹਿਮਾਂ ਵਾਲੇ ਡਰ ਨੂੰ। ਕਿ ਸ਼ਨੀ ਵਾਲਾ ਦਾਨ ਹਿੱਸਾ ਲੰਗਰ ਦਾ ਬਣਿਆ, ਸ਼ਨੀ ਵਾਲਾ ਦਾਨ ਹਿੱਸਾ ਲੰਗਰ ਦਾ ਬਣਿਆ, ਕੱਪੜੇ ਦਾ ਥਾਣ ਲੋੜ ਵਾਲੀ ਥਾਵੇਂ ਤਣਿਆ। ਕਿ ਮਾਂ ਦੀ ਕਾਲੀ ਦਾਲ ਦੇ ਬੜੇ ਜੇ ਬਣਾਏ ਆ, ਕਿ ਤੇਲ ਵਿੱਚ ਤਲੇ ਸਿੱਖਾਂ ਤਾਈਂ ਵਰਤਾਏ ਆ, ਤੇਲ ਵਿੱਚ ਤਲੇ ਸਿੱਖਾਂ ਤਾਈਂ ਵਰਤਾਏ ਆ। ਕਿ ਕੁੱਟ ਕੁੱਟ ਲੋਹੇ ਦੇ ਕੜੇ ਜੇ ਬਣਾ ਕੇ, ਵੀਰ ਜੀਓ ਕੁੱਟ ਕੁੱਟ ਲੋਹੇ ਦੇ ਕੜੇ ਜੇ ਬਣਾ ਕੇ ਤੇ ਗੁਰਾਂ ਕੋਲ ਪਹੁੰਚੇ ਸਿੱਖ ਗੁੱਟਾਂ ਵਿੱਚ ਪਾ ਕੇ, ਗੁਰਾਂ ਕੋਲ ਪਹੁੰਚੇ ਸਿੱਖ ਗੁੱਟਾਂ ਵਿੱਚ ਪਾ ਕੇ। ਕਿ ਜਾਣੀ ਜਾਣ ਪਾਤਸ਼ਾਹ ਖੁਸ਼ ਹੋਏ ਜਾਣ ਕੇ, ਗੁਰੂ ਪਿਤਾ ਆਖਦੇ ਆਨੰਦ ਵਿੱਚ ਆਣ ਕੇ, ਉਹ ਤੁਹਾਡੇ ਉੱਤੋਂ ਸਿੰਘੋ ਮੈਨੂੰ ਪੂਰਾ ਵਿਸ਼ਵਾਸ ਹੈ, ਪਾਸ ਹੋਏ ਤੁਸੀਂ ਸਿੰਘੋ ਤੁਹਾਨੂੰ ਸ਼ਾਬਾਸ਼ ਹੈ, ਪਾਸ ਹੋਏ ਤੁਸੀਂ ਸਿੰਘੋ ਤੁਹਾਨੂੰ ਸ਼ਾਬਾਸ਼ ਹੈ। ਕਿ ਸ਼ਬਦ ਗੁਰੂ ਦੀ ਗੱਲ ਉਹ ਕਿੰਨੀ ਲੈਂਦਾ ਮਾਨਿਆ, ਵੇਖਣਾ ਸੀ ਮੈਂ ਸਿੱਖ ਕਿੰਨਾ ਕੁ ਚਤਾਨਿਆ, ਵੇਖਣਾ ਸੀ ਸਿੱਖ ਮੇਰਾ ਕਿੰਨਾ ਕੁ ਚਤਾਨਿਆ। ਸੁਣੇ ਜੋ ਬਚਨ ਕਿੰਨੇ ਦਿਲ 'ਚ ਬਿਠਾਏ ਨੇ, ਕਿੰਨੇ ਕੁ ਸਿਧਾਂਤ ਯਾਦ ਉਹ ਕਿੰਨੇ ਕੁ ਭੁਲਾਏ ਨੇ। ਕਹਿੰਦੇ ਇੱਕ ਦਾ ਸਿਧਾਂਤ ਤੁਹਾਨੂੰ ਪੱਕਿਆਂ ਕਰਾਉਣਾ ਸੀ। ਕਹਿੰਦੇ ਇੱਕ ਦਾ ਸਿਧਾਂਤ ਤੁਹਾਨੂੰ ਪੱਕਿਆਂ ਕਰਾਉਣਾ ਸੀ, ਹੋਰ ਸ਼ਨੀ ਕੋਲੋਂ ਥੋੜਾ ਕੋਈ ਗੱਡਾ ਚਲਵਾਉਣਾ ਸੀ, ਸ਼ਨੀ ਕੋਲੋਂ ਥੋੜਾ ਕੋਈ ਗੱਡਾ ਚਲਵਾਉਣਾ ਸੀ, ਵਹਿਮਾਂ ਭਰਮਾਂ ਤੋਂ ਤੁਹਾਡਾ ਪਿੱਛਾ ਛਡਵਾਉਣਾ ਸੀ। ਇੱਕੋ ਹੈ ਸਾਹਿਬ ਮੇਰਾ, ਇਹੀ ਸਮਝਾਉਣਾ ਸੀ, ਇੱਕੋ ਹੈ ਸਾਹਿਬ ਮੇਰਾ, ਇਹੀ ਸਮਝਾਉਣਾ ਸੀ ਕਿ ਪਿੱਛੋਂ ਜਾ ਕੇ ਕੜਾ ਫਿਰ ਬਣਿਆ ਕਕਾਰ ਹੈ। ਉਸ ਤੋਂ ਪਿੱਛੋਂ ਇਹ ਕੜਾ ਪੰਜ ਕਕਾਰਾਂ ਦੇ ਵਿੱਚ ਸ਼ਾਮਲ ਹੋਇਆ ਹੈ ਕਿ ਪਿੱਛੋਂ ਜਾ ਕੇ ਕੜਾ ਫਿਰ ਬਣਿਆ ਕਕਾਰ ਹੈ। ਵਹਿਮਾਂ ਉੱਤੇ ਜਿਹੜਾ ਸੱਟ, ਵਹਿਮਾਂ ਉੱਤੇ ਸੱਟ ਜਿਹੜਾ ਸਿੱਧੀ ਦਿੰਦਾ ਮਾਰਿਆ, ਮੜੀਆਂ ਮਸਾਣਾ ਉੱਤੇ ਦੀਵੇ ਨੂੰ ਜਗਾਣ ਦਾ ਸਿੱਖਾਂ ਦਾ ਸਿਧਾਂਤ ਨਹੀਂ ਉਹ ਕਬਰਾਂ ਤੇ ਜਾਣ ਦਾ, ਸਿੱਖਾਂ ਦਾ ਸਿਧਾਂਤ ਨਹੀਂ ਉਹ ਕਬਰਾਂ ਤੇ ਜਾਣ ਦਾ। ਕਿਸੇ ਦੇਵੀ ਦੇਵਤੇ ਅਖੌਤੀ ਸਾਧ ਬਾਬੇ ਨਾਲ ਸਿੱਖਾਂ ਦਾ ਸੰਬੰਧ ਨਹੀਂ ਉਹ ਮੌਲੀਆਂ ਤੇ ਧਾਗੇ ਨਾਲ। ਰਾਸ਼ੀ ਟੇਵੇ ਕੁੰਡਲੀ ਭਰਮ ਚਿਤਵਾਰ ਦੇ, ਕਰਨੇ ਨਹੀਂ ਵਹਿਮ ਅਸਾਂ ਕਿਸੇ ਪ੍ਰਕਾਰ ਦੇ, ਕਰਨੇ ਨਹੀਂ ਵਹਿਮ ਅਸਾਂ ਕਿਸੇ ਪ੍ਰਕਾਰ ਦੇ। ਕਿ ਤੇਲ ਵਾਲੇ ਡੋਲੂ 'ਚ ਰੁਪਈਆ ਕਦੇ ਪਾਈਏ ਨਾ, ਛੋਲੇ ਸ਼ਨੀਵਾਰ ਦੇ ਗੁਰੂ ਘਰ ਲਿਆਈਏ, ਛੋਲੇ ਸ਼ਨੀਵਾਰ ਦੇ ਗੁਰੂ ਘਰ ਲਿਆਈਏ ਨਾ। ਕਿੰਨਾ ਵੀ ਜੇ ਹੋਵੇ ਬੁਰਾ ਵਕਤ ਨਾ ਡਰੀਏ, ਦਸਮ ਪਿਤਾ ਦੀ ਕੁਰਬਾਨੀ ਚੇਤੇ ਕਰੀਏ, ਦਸਮ ਪਿਤਾ ਦੀ ਕੁਰਬਾਨੀ ਚੇਤੇ ਕਰੀਏ। ਆਖਰੀ ਲਾਈਨਾਂ ਨੇ ਜੀ ਕਿ ਬਚਣਾ ਜੇ ਭਰਮਾਂ ਤੋਂ ਓਟ ਲਈਏ ਬਾਣੀ ਦੀ, ਤੇ ਬਾਣੀ ਵਿੱਚ ਜੋਤ ਦਸੇ ਗੁਰੂਆਂ ਦੀ ਜਾਣੀ ਦੀ, ਕਿ ਬਾਣੀ ਵਿੱਚ ਜੋਤ ਦਸੇ ਗੁਰੂਆਂ ਦੀ ਜਾਣੀ ਦੀ, ਅਰਥਾਂ ਦੇ ਨਾਲ ਬਾਣੀ ਸਮਝ ਵਿਚਾਰੀਏ, ਚੱਲ ਗੁਰਲਾਲ ਆਪਾਂ ਜੀਵਨ ਸੰਵਾਰੀਏ, ਸਿੱਖ ਸੰਗਤ ਜੀ ਆਪਾਂ ਜੀਵਨ ਸੰਵਾਰੀਏ। ਸੋ ਆਓ ਵਹਿਮਾਂ ਭਰਮਾਂ ਤੋਂ ਅਸੀਂ ਟੁੱਟਣਾ, ਵਹਿਮਾਂ ਭਰਮਾਂ ਤੋਂ ਅਸੀਂ ਖਹਿੜਾ ਛੁਡਾਉਣਾ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਏ, ਗੁਰੂ ਸਾਹਿਬ ਦਾ ਫਰਮਾਨ ਹੈ। ਸੋ ਆਓ ਇਸ ਸਿਧਾਂਤ ਨੂੰ ਆਪਣੇ ਜੀਵਨ ਦੇ ਵਿੱਚ ਉਤਾਰੀਏ। ਇੰਨੀ ਕੁ ਬੇਨਤੀਆਂ ਪ੍ਰਵਾਨ, ਫਿਰ ਸਮਾਂ ਮਿਲਿਆ ਤਾਂ ਆਪ ਜੀ ਦੇ ਰੂਬਰੂ ਹੋਵਾਂਗੇ।